ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਕਾਟਨ ਲੈ ਕੇ ਆਈ ਹਾਂ। ਸੋ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਲੈ ਕੇ ਸਕਰੀਨਸ਼ਾਟ ਤੁਸੀਂ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ। ਤੇ ਘਰ ਬੈਠੇ ਜਿੱਥੇ ਮਰਜ਼ੀ, ਤੁਸੀਂ ਕਿਸੇ ਸ਼ਹਿਰ 'ਚ ਬੈਠੇ ਹੋ, ਚਾਹੇ ਪਿੰਡ 'ਚ ਬੈਠੇ ਹੋ, ਜਿੱਥੇ ਮਰਜ਼ੀ ਬੈਠੇ ਤੁਸੀਂ ਆਪਣਾ ਸੂਟ ਘਰ ਮੰਗਵਾ ਸਕਦੇ ਹੋ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਆਪਾਂ ਡੇਲੀ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਲੈ ਕੇ ਆਉਂਦੇ ਆ ਤੇ ਹਰ ਪ੍ਰਾਈਸ ਦੇ ਉੱਪਰ ਲੈ ਕੇ ਆਉਂਦੇ ਆ ਤੇ ਰੀਜ਼ਨੇਬਲ ਪ੍ਰਾਈਸ ਤੁਹਾਨੂੰ ਆਪਣੀ ਸ਼ਾਪ ਤੇ ਮਿਲੂਗਾ ਜੀ। ਤੇ ਵੈਰਾਈਟੀ ਸਾਰੀ ਬ੍ਰਾਂਡ ਦੀ ਮਿਲੂਗੀ, ਬਹੁਤ ਸੋਹਣੀ। ਚਾਹੇ ਆਪਣੇ ਕੋਲੋਂ 500 ਦਾ ਸੂਟ ਮੰਗਵਾ ਲਓ, ਚਾਹੇ 5000 ਵਾਲਾ ਮੰਗਵਾ ਲਓ, ਸਾਰੀ ਜਿੰਨੀ ਵੀ ਕਲੈਕਸ਼ਨ ਦਵਾਂਗੇ, ਸਾਰੀ ਬ੍ਰਾਂਡ ਦੀ ਤੇ ਸੁਪਰ ਕਲੈਕਸ਼ਨ ਦਵਾਂਗੇ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਡੇਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ, ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਆ ਕਿ ਕੈਸ਼ ਔਨ ਡਿਲੀਵਰੀ ਆਪਣੀ ਅਵੇਲੇਬਲ ਨਹੀਂ ਹੈਗੀ ਜੀ, ਆਪਾਂ ਆਨਲਾਈਨ ਪੇਮੈਂਟ ਹੀ ਲੈਂਦੇ ਆ। ਸੋ ਜੇ ਤੁਸੀਂ ਸੂਟ ਕੋਈ ਵੀ ਮੰਗਵਾਉਣਾ ਤਾਂ ਆਨਲਾਈਨ ਬੇਫਿਕਰ ਹੋ ਕੇ, ਕੋਈ ਇਦਾਂ ਦਾ ਤੁਹਾਡੇ ਨਾਲ ਫਰਾਡ ਨਹੀਂ ਹੋਣ ਲੱਗਿਆ ਜੀ। ਕੋਈ ਤੁਹਾਡਾ ਇਹ ਨਹੀਂ ਹੈਗਾ ਕਿ ਤੁਹਾਡੇ ਪੈਸੇ ਤੁਸੀਂ ਭੇਜਤੇ ਤਾਂ ਅਸੀਂ ਮੁੜ ਕੇ ਤੁਹਾਨੂੰ ਮਿਲਣਾ ਨਹੀਂ ਹੈਗਾ। ਸੋ ਬੇਫਿਕਰ ਹੋ ਕੇ ਤੁਸੀਂ ਆਪਣੀ ਪੇਮੈਂਟ ਕਰਕੇ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਫੈਬਰਿਕ ਨੂੰ ਫੀਲ ਕਰਕੇ ਲੈਣਾ, ਤੁਸੀਂ ਦੇਖ ਕੇ ਲੈਣਾ, ਤਾਂ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਪਰ ਸ਼ਾਪ ਤੇ ਆਉਣ ਲਈ ਤੁਸੀਂ ਪਲੀਜ਼ ਇੱਕ ਕਾਲ ਕਰਕੇ ਜ਼ਰੂਰ ਆਇਓ ਕਈ ਵਾਰੀ, ਕਿਉਂਕਿ ਇਹ ਘਰ ਦੇ ਵਿੱਚ ਹੀ ਸ਼ਾਪ ਆ। ਕਈ ਵਾਰੀ ਕੰਮਕਾਰਾਂ ਦੇ ਵਿੱਚ ਆਪਾਂ ਲੇਟ ਫਲੇਟ ਵੀ ਹੋ ਜਾਂਦੇ ਆ ਸ਼ਾਪ ਖੋਲ੍ਹਣ ਦੇ ਲਈ, ਤਾਂ ਤੁਸੀਂ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਉਰੇ ਪਰੇ ਨਾ ਹੋਈਏ, ਤਾਂ ਤੁਹਾਨੂੰ ਅਟੈਂਡ ਕਰ ਸਕੀਏ, ਤੁਹਾਡਾ ਗੇੜਾ ਨਾ ਲੱਗੇ। ਤੇ ਲਓ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਸੁਪਰ ਕਲੈਕਸ਼ਨ। ਲਓ ਜੀ, ਇਹ ਵਾਲੇ ਸੂਟ ਤੁਸੀਂ, ਮੈਂ ਵੀ ਇਹਦੇ ਨਾਲ ਦਾ ਸੇਮ ਸੂਟ ਸਟਿਚਿੰਗ ਕੀਤਾ ਵਾ ਤੇ ਤੁਸੀਂ ਦੇਖਿਆ ਹੋਣਾ, ਨਹੀਂ ਤਾਂ ਹੁਣ ਪਾਉਣ ਲੱਗ ਜਾਵਾਂਗੇ ਉਹਦੇ ਵਿੱਚ ਤੁਸੀਂ ਦੇਖ ਲਿਓ। ਬਹੁਤ ਸੋਹਣਾ, ਯਾਨੀ ਕਿ ਫੈਬਰਿਕ ਇੰਨਾ ਸੋਹਣਾ, ਬਿਲਕੁਲ ਹੀ ਬਟਰ ਵਰਗਾ ਫੈਬਰਿਕ ਆ, 1% ਵੀ ਯਾਨੀ ਕਿ ਇਹ 'ਚ ਸਿੰਥੈਟਿਕ ਨਹੀਂ ਤੇ ਇੰਨੀ ਸੋਹਣੀ। ਇਹ ਸਾਰੀ ਜਿੰਨੀ ਵੀ ਇਹ ਵਾਲੀ ਕਲੈਕਸ਼ਨ ਆ ਨਾ, ਸਾਰੀ ਐਸਕੇ ਦੀ ਆ। ਅੱਜ ਦੀ ਜਿੰਨੀ ਵੀ ਕਲੈਕਸ਼ਨ ਦਿਖਾਉਂਗੀ, ਸਾਰੀ ਐਸਕੇ ਦੀ ਦਿਖਾਉਂਗੀ ਤੇ ਰਬਾਬ ਦੇ ਸੂਟ ਦਿਖਾਉਂਗੀ, BLM ਦੀ ਬਹੁਤ ਸੋਹਣੀ 2x2 cotton ਆਈ ਆ, ਉਹ ਵਾਲੀ ਦਿਖਾਉਂਗੀ। ਬਹੁਤ ਸੋਹਣੀਆਂ ਕਲੈਕਸ਼ਨਾਂ ਆਈਆਂ ਨੇ ਤੇ ਫੀਲ ਵੀ ਇੰਨੀ ਸੋਹਣੀ ਆ ਕੱਪੜੇ ਦੀ, ਕੱਪੜੇ ਦਾ ਪ੍ਰਿੰਟ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਕੱਪੜੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ।
ਦੇਖ ਲਿਓ ਪ੍ਰਿੰਟ, ਡਿਜ਼ਾਈਨ, ਜਿਹੜਾ ਵੀ ਤੁਹਾਨੂੰ ਪਸੰਦ ਲੱਗਿਆ ਲੈ ਸਕਦੇ ਹੋ, ਹਨਾ। ਪ੍ਰਿੰਟਿੰਗ ਆ ਤੁਹਾਨੂੰ ਮੈਂ ਅੱਜ ਨਾਲ ਲਾ ਲਾ ਕੇ ਦਿਖਾ ਰਹੀ ਹਾਂ ਵੀ ਇਸ ਤਰ੍ਹਾਂ ਇਹਦੀ ਲੁੱਕ ਬਣੂਗੀ, ਲਾਈਨਾਂ ਇਸ ਤਰ੍ਹਾਂ ਬਣਨਗੀਆਂ। ਸੋ ਤੁਸੀਂ ਜਿਹੜਾ ਸੂਟ ਤੁਹਾਨੂੰ ਪਸੰਦ, ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ। ਪ੍ਰਾਈਸ ਇਹਨਾਂ ਦਾ ਰਹੂਗਾ ਇਹ ਜਿਹੜਾ, ਜੇ ਤਾਂ ਤੁਸੀਂ ਦੋ ਸੂਟ ਲੈਣੇ ਹੋ ਤਾਂ 1500 ਦੇ ਰਹਿਣਗੇ, ਸਿੰਗਲ ਸੂਟ 800 ਦਾ। ਸਕਰੀਨ ਤੇ ਜਿਹੜਾ ਪ੍ਰਾਈਸ ਆ ਉਹ 800 ਸ਼ੋ ਹੋਊਗਾ, ਪਰ ਜੇ ਤੁਸੀਂ ਦੋ ਸੂਟ ਮੰਗਾਓਗੇ ਤਾਂ 1500 ਦੇ ਲੱਗਣਗੇ। ਕੋਰੀਅਰ ਇੱਕ ਸੂਟ ਤੇ 50 ਰੁਪਏ ਰਹੂਗਾ ਜੀ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇਹਦੇ ਵਿੱਚ ਤੁਹਾਨੂੰ ਦੋ ਕਲਰ ਦਊਂਗੀ, ਇੱਕ ਬਲੂ ਕਲਰ ਆ, ਇੱਕ ਪਰਪਲ ਸ਼ੇਡ ਆ। ਦੋਨੇ ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਆ। ਲਓ ਜੀ, ਇਹ ਹੈਗਾ ਬਲੂ ਕਲਰ। ਇਹ ਬਲੂ ਕਲਰ ਦੇ ਉੱਪਰ ਆ, ਚੈੱਕ ਕਰ ਲਓ। ਪ੍ਰਿੰਟਿੰਗਾਂ ਤਾਂ ਇੰਨੀਆਂ ਸੋਹਣੀਆਂ ਨੇ, ਪ੍ਰਿੰਟ ਤੁਹਾਡਾ ਕੋਈ ਵੀ ਛੱਡਣ ਨੂੰ ਜੀ ਨਹੀਂ ਕਰਨਾ, ਕੋਈ ਵੀ ਪ੍ਰਿੰਟ। ਨਾਲ ਇਹਦੇ ਬਲੂ ਕਲਰ ਦਾ ਹੋ ਜਾਊਗਾ ਦੁਪੱਟਾ, ਹਨਾ। ਚਾਹੇ ਤੁਸੀਂ ਦੁਪੱਟੇ ਨੂੰ ਟਾਈ ਡਾਈ ਕਰਵਾ ਸਕਦੇ ਹੋ, ਜਾਣੀ ਕਿ ਮੇਰਾ ਸੂਟ ਇਹਦੇ ਨਾਲ ਜਿਹੜਾ ਬਣਿਆ ਹੋਇਆ ਬਹੁਤ ਸੋਹਣਾ ਦੁਪੱਟਾ ਲਾਈਨਿੰਗ ਵਾਲਾ ਆਪਾਂ ਰੱਖਿਆ ਸੀਗਾ। ਤੇ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਜਾਣੀ ਕਿ ਪਾ ਕੇ ਯਾਦ ਕਰੋਗੇ, ਇੰਨਾ ਸੋਹਣਾ ਸਟੱਫ ਆ। ਇਹ ਸਾਰਾ ਐਸਕੇ ਬ੍ਰਾਂਡ ਦਾ ਰਹੂਗਾ, ਪੂਰਾ ਵਧੀਆ ਟੌਪ ਦਾ ਬ੍ਰਾਂਡ ਆ। ਜਿਹੜੀ ਵੀ ਭੈਣਾ ਬਲੂ ਸੂਟ ਆਰਡਰ ਕਰੂਗੀ ਨਾ, ਇਹਦੀ ਕੱਟ 2.5 2.5 ਆਊਗੀ। ਇਹ ਪਿੱਛੋਂ ਥਾਨ ਦੇ ਵਿੱਚ ਹੀ, ਇਹ ਥਾਨਾਂ 'ਚ ਆਏ ਸੀ ਆਪਣੇ ਕੋਲ ਇਸ ਤਰ੍ਹਾਂ, ਜਿਵੇਂ ਆ ਤੁਸੀਂ ਰੋਲ ਪਏ ਦੇਖਦੇ ਹੋ, ਇਸ ਤਰ੍ਹਾਂ ਆਪਣੇ ਕੋਲ ਰੋਲ ਦੇ ਉੱਪਰ ਇਹ ਸਾਰੇ ਸੂਟ ਸੀਗੇ। ਹੁਣ ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਆ, ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ। ਤੇ ਇਹਦੀ ਕੱਟ ਮੈਂ ਪਹਿਲਾਂ ਹੀ ਦੱਸ ਦਿੰਨੀ ਆ, ਫਿਰ ਕਈ ਵਾਰੀ ਘਰੇ ਗਏ ਤੇ ਭੈਣਾਂ ਕਹਿਣ ਹਨਾ 2.5 2.5, ਇਹ ਪਿੱਛੋਂ ਹੀ ਇਸ ਤਰ੍ਹਾਂ ਕੱਟ ਹੋ ਕੇ ਆਇਆ ਸੀ। 2.5 2.5 ਇਹਦੀ ਕੱਟ ਰੋਲ ਤੋਂ ਐਂਡ ਵਾਲੇ ਸੂਟ ਦੀ ਰਹਿ ਗਈ ਸੀ। ਸੋ ਇਹ 2.5 2.5 ਕੱਟ ਤੁਹਾਨੂੰ ਮਿਲੂਗੀ ਜੀ। ਸੂਟ ਪੂਰਾ ਪ੍ਰੋਪਰ 5 ਮੀਟਰ ਦਾ ਹੋਊਗਾ, ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ, ਜਾਣੀ ਕਿ ਦੋ ਪੀਸਾਂ ਚ ਆ ਸੂਟ ਇਹ ਵਾਲਾ ਬਲੂ ਕਲਰ ਵਾਲਾ ਕੱਲਾ। ਦੂਜਾ ਜਿਹੜਾ ਮੈਂ ਪਰਪਲ ਦਿਖਾਇਆ ਉਹ 5 ਮੀਟਰ ਹੀ ਮਿਲੂਗਾ। ਆ ਲਓ ਨੈਕਸਟ ਦੇਖ ਲਓ, ਇਹ ਵੀ ਐਸਕੇ ਦਾ ਆ। ਦੇਖੋ, ਮੈਂ ਤੁਹਾਨੂੰ ਸਟੈਂਪਿੰਗ ਵੀ ਚੈੱਕ ਕਰਵਾ ਦਿੰਦੀ ਆ, ਐਸਕੇ ਬ੍ਰਾਂਡ ਦੀ ਰਹੂਗੀ ਇਹ, ਐਸਕੇ ਦਾ ਬ੍ਰਾਂਡ ਰਹੂਗਾ, ਬਹੁਤ ਹੀ ਪਿਆਰਾ। ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ, ਪ੍ਰਿੰਟਿੰਗਾਂ ਬਹੁਤ ਸੋਹਣੀਆਂ। ਇਹੀ ਸੂਟਾਂ ਨੂੰ ਜੇ ਤੁਸੀਂ ਥੋੜਾ ਜਿਹਾ ਹਨਾ ਸਟਿਚਿੰਗ ਕਰਾ ਕੇ ਇੰਨੇ ਯੂਨੀਕ, ਇੰਨੇ ਸੋਹਣੇ ਬਣ ਜਾਣੇ ਆ, ਇਹੀ ਕਨਸੈਪਟ ਬਹੁਤ ਸੋਹਣੇ ਲੱਗਣਗੇ ਪਾਏ ਹੋਏ, ਵੀਅਰ ਕੀਤੇ ਹੋਏ। ਸੋ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ। ਪਰ ਚੀਜ਼ਾਂ ਬਹੁਤ ਸੋਹਣੀਆਂ ਨੇ, ਸਕੂਨਦਾਰ ਕਾਟਨ ਆ, ਇੰਨਾ ਜ਼ਿਆਦਾ ਗਰਮੀਆਂ 'ਚ ਇੰਨੇ ਖਿਲਵੇਂ ਜਿਹੇ ਪ੍ਰਿੰਟ ਰਹਿਣਗੇ। ਸੂਟ ਕਾਟਨ ਦਾ ਆਪਣੇ ਕੋਲ 500 ਤੋਂ ਪਿਓਰ ਕੈਮਰਿਕ ਦਾ ਸਟਾਰਟ ਹੋ ਜਾਂਦਾ, ਪਰ ਇੰਨੀਆਂ ਭੈਣਾਂ ਨੇ ਇੰਨੇ ਪਿਆਰ ਦਿੱਤੇ ਨੇ ਇਹਨਾਂ ਸੂਟਾਂ ਨੂੰ। ਇਹ ਥਾਨ ਕੱਟੇ ਗਏ ਨੇ ਵੀਡੀਓ ਪੈਣ ਤੋਂ ਪਹਿਲਾਂ ਹੀ। ਤੇ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਹੁਣ ਸਿੰਗਲ ਸਿੰਗਲ ਸੂਟ ਆ, ਜਿਨ੍ਹਾਂ ਵਿੱਚ ਹੈਗੇ ਨੇ ਥਾਨ ਉਹ ਪਏ ਨੇ ਤਿੰਨ ਚਾਰ, ਤੇ ਬਾਕੀ ਸਾਰੇ ਆਪਣੇ ਕੋਲ ਸਿੰਗਲ ਸਿੰਗਲ ਰਹਿ ਗਏ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆਹ ਵਾਲਾ ਜਿਹੜਾ ਹੁਣ ਮੈਂ ਦਿਖਾਇਆ, ਇਹ ਤੁਹਾਨੂੰ ਪਰਪਲ ਸ਼ੇਡ ਦਿਖਾਇਆ, ਇਹਦੇ ਵਿੱਚ ਹੁਣ ਮੈਂ ਤੁਹਾਨੂੰ ਚਾਰ ਕਲਰ ਦਿਖਾਉਣੀ ਆ।
ਆ ਲਓ ਜੀ, ਇਹਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਬਲੈਕ ਸ਼ੇਡ। ਆ ਲਓ ਬਲੈਕ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਆ। ਸੋ ਜਿਹੜਾ ਸ਼ੇਡ ਤੁਹਾਨੂੰ ਪਸੰਦ ਆਉਂਦਾ ਲਈ ਚੱਲੋ। ਇਹ ਬਲੈਕ ਆ, ਪਹਿਲਾਂ ਆਪਾਂ ਪਰਪਲ ਖੋਲਿਆ। ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਆ ਲਓ green colour, bottle green colour. ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੀ ਆ, ਇੰਨੇ ਸੋਹਣੇ ਖਿੜ ਕੇ ਆਉਣ ਵਾਲੇ ਪ੍ਰਿੰਟ ਆ ਹਨਾ, ਬਹੁਤ ਹੀ ਪਿਆਰੇ। ਤੁਸੀਂ ਦੇਖ ਸਕਦੇ ਹੋ, ਤਾਂ ਹੀ ਮੈਂ ਤੁਹਾਨੂੰ ਇਸ ਤਰ੍ਹਾਂ ਸਾਰੇ ਆਪਣੇ ਨਾਲ ਲਗਾ ਕੇ ਜੇ ਦਿਖਾ ਰਹੀ ਹਾਂ ਵੀ ਜਦੋਂ ਵੀਅਰ ਕਰਨੇ ਆ ਤਾਂ ਕਿੰਨੇ ਸੋਹਣੇ ਇਹ ਪ੍ਰਿੰਟ ਲੱਗਣੇ ਆ। ਬਹੁਤ ਸੋਹਣੀਆਂ ਪ੍ਰਿੰਟਿੰਗ ਆਈਆਂ ਨੇ, ਬਹੁਤ ਹੀ ਪਿਆਰੀਆਂ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਲੱਗਦਾ ਵਾ ਵੀ ਸੋਹਣਾ ਵਾ ਬਹੁਤ, ਤੇ ਕੱਪੜਾ ਬਿਲਕੁਲ ਫਾਈਨ, ਕੱਪੜੇ ਕੰਨੀਓਂ ਬੇਫਿਕਰ ਰਹੋ। ਐਸਕੇ ਦੇ ਬ੍ਰਾਂਡ ਰਾਮਟੈਕਸ ਵਾਂਗੂ ਇਹਦੇ ਬਾਰੇ, ਇਹਦੇ ਕੱਪੜੇ ਬਾਰੇ ਫੀਲ ਜਾਂ ਦੱਸਣ ਦੀ ਲੋੜ ਨਹੀਂ ਪੈਂਦੀ। ਟੌਪ ਦੇ ਬ੍ਰਾਂਡਾਂ ਵਿੱਚੋਂ ਇੱਕ ਆ ਇਹ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੂ ਕਲਰ। ਇਹਦੇ ਵਿੱਚ ਬਲੈਕ ਆ, ਪਰਪਲ ਆ, ਗ੍ਰੀਨ ਆ ਐਂਡ ਬਲੂ ਸ਼ੇਡ ਆ। ਆ ਲਓ, ਬਹੁਤ ਸੋਹਣੀ। ਕੱਟ ਸਾਰਿਆਂ ਦੀ 5 ਮੀਟਰ ਮਿਲੂਗੀ, ਚਾਹੇ ਤੁਹਾਨੂੰ ਦੋ ਪੀਸ ਹੋ ਕੇ ਆਉਣ 2.5 2.5 ਦੇ, ਚਾਹੇ ਤੁਹਾਨੂੰ ਸਾਰਾ ਆਲ ਓਵਰ ਸੂਟ ਆਵੇ, ਕੱਟ ਪ੍ਰੋਪਰ 5 ਮੀਟਰ ਤੁਹਾਡੇ ਤੱਕ ਪਹੁੰਚੂਗੀ। ਆ ਲਓ, ਇਹ ਵੀ ਬਹੁਤ ਸੋਹਣਾ ਪੀਸ ਆ, ਬਹੁਤ ਪਿਆਰਾ ਬਲੂ ਕਲਰ ਦੇ ਉੱਪਰ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਲਾਈਟ ਜਿਹੇ ਕਲਰ, ਇੰਗਲਿਸ਼ ਕਲਰ, ਨਿੱਕੀ ਬੂਟੀ ਲਈ, ਜਿਵੇਂ ਤੁਸੀਂ ਆਪਣੀ ਮੰਮੀ ਲਈ ਕਿਸੇ ਨੇ ਲੈਣਾ, ਦਾਦੀ ਲਈ ਲੈਣਾ, ਜਾਂ ਹਨਾ ਆਪਣੇ ਭੈਣਾਂ ਦੇਖ ਰਹੀਆਂ ਨੇ ਜਿਹੜੀਆਂ ਥੋੜੀਆਂ ਜਿਹੀਆਂ ਕਹਿ ਦਿੰਦੀਆਂ ਸਾਨੂੰ ਫਿੱਕੇ, ਪਰਮਿੰਦਰ ਫਿੱਕੇ ਕਲਰ ਚਾਹੀਦੇ ਨੇ ਵੀ ਜ਼ਿਆਦਾ ਸਾਡੇ ਓਵਰ ਜੇ ਨਾ ਲੱਗਣ, ਉਹ ਵਾਲੇ ਕਲਰ ਨੇ। ਤੇ ਸਕੂਨ ਇੰਨਾ ਆਊਗਾ ਤੁਹਾਨੂੰ, ਤੁਸੀਂ ਯਾਦ ਕਰੋਗੇ ਕੱਪੜੇ ਨੂੰ ਪਾ ਕੇ, ਇੰਨਾ ਸੋਹਣਾ ਫੈਬਰਿਕ ਆ। ਦੇਖੋ, ਬਹੁਤ ਸੋਹਣਾ ਫੈਬਰਿਕ ਆ, ਵੀਅਰ ਕੀਤਾ ਸੂਟ ਇਹਦੇ। ਇਹ ਹੈਗਾ ਸਕਾਈ ਜਿਹਾ ਕਲਰ, ਸਕਾਈ ਕਲਰ ਆ ਇਹ, ਬਹੁਤ ਹੀ ਪਿਆਰਾ। ਇਦਾਂ ਇਹਦਾ ਸਾਰਾ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ, ਇੰਗਲਿਸ਼ ਜਿਹਾ ਕਲਰ ਆ, ਤੇ ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ। ਇਹ ਆਪਣੇ ਕੋਲ ਸਿੰਗਲ ਸੂਟ ਰਹਿ ਗਿਆ ਇੱਕ, ਇਹਦੇ ਵਿੱਚ ਸਿੰਗਲ ਆਪਣੇ ਕੋਲ ਰਹਿ ਗਿਆ ਵਾ ਆਹ ਵਾਲਾ ਕਲਰ ਆਫ ਵਾਈਟ, ਇਹ ਵੀ ਆਪਣੇ ਕੋਲ ਸਿੰਗਲ ਹੀ ਆ। ਆ ਲਓ, ਸੇਮ ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਸੋਹਣਾ ਬਹੁਤ। ਜਿਵੇਂ ਇਹਦੇ ਵਿੱਚ ਕੰਟਰਾਸਟ ਆ ਜਾਂਦਾ ਨਾ, ਕੰਟਰਾਸਟ ਆਪਾਂ ਆਹ ਜਿਵੇਂ ਲਾਈਟ ਜਾਂ ਪੀਚ ਆ, ਇਹਦੇ ਨਾਲ ਆਪਾਂ ਸੇਮ ਪਾਈਪਿੰਗ ਲਗਾ ਕੇ, ਜਿਹੜੀਆਂ ਭੈਣਾਂ ਫਿੱਕਾ ਦੁਪੱਟਾ ਰੱਖਣਾ ਚਾਹੁੰਦੀਆਂ ਤੁਸੀਂ ਬੇਸ ਨਾਲ ਦਾ ਲਗਵਾ ਸਕਦੇ ਹੋ। ਫਿਰ ਤਾਂ ਬੇਸ ਨਾਲ ਦੀ ਵੀ ਤੁਸੀਂ ਉਹ ਤੇ ਲੈਸ ਕਈ ਭੈਣਾਂ ਲਗਵਾਉਂਦੀਆਂ ਨੇ, ਪਰ ਇਹ ਲਾਈਟ, ਇਹ ਵੀ ਪੀਚ ਕਲਰ ਬਹੁਤ ਲਾਈਟ ਆ, ਤਾਂ ਪੀਚ ਦੀ ਲੈਸ ਲਵਾ ਲਓ ਜਾਂ ਫਿਰ ਪੀਚ ਦੁਪੱਟਾ ਕਰਕੇ ਬੇਸ ਨਾਲ ਦੀ ਲੈਸ ਲਵਾ ਲਓ। ਬਹੁਤ ਸੋਹਣੇ ਸੂਟ ਜਾਣੀ ਕਿ ਪ੍ਰੋਪਰ ਤਿਆਰ ਹੋ ਜਾਣਗੇ। ਜਿਹੜੀਆਂ ਭੈਣਾਂ ਨੇ ਸਟਿਚਿੰਗ ਕਰਵਾ ਕੇ ਲੈਣੇ ਆ, ਸਟਿਚਿੰਗ ਕਰਵਾ ਕੇ ਲੈ ਲਓ। ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣੇ ਆ, ਵਿਦਆਊਟ ਸਟਿਚਿੰਗ ਲੈ ਸਕਦੇ ਹੋ। ਜਾਂ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਪਰਮਿੰਦਰ ਦੁਪੱਟੇ ਡਾਈ ਕਰਵਾ ਕੇ ਨਾਲ ਹੀ ਲਾ ਦੇ ਹਨਾ, ਤਾਂ ਆਪਾਂ ਦੁਪੱਟੇ ਵੀ ਡਾਈ ਕਰਵਾ ਕੇ ਨਾਲ ਹੀ ਲਾ ਦਿੰਨੇ ਆ। ਆ ਲਓ, ਇਹਨਾਂ ਦੇ ਹਜੇ ਆਪਣੇ ਕੋਲ ਹੈਗੇ ਆ, ਇਹਨਾਂ ਤੇ ਦੋ ਦੋ ਸੂਟ ਹੋਣਗੇ। ਆ ਲਓ, ਇਹਦੇ ਵਿੱਚ ਵੀ ਆ ਹੈਗਾ ਵਾ ਗ੍ਰੇ ਕਲਰ, ਇਹ ਗ੍ਰੇ ਕਲਰ ਆ। ਸੇਮ ਆਹ ਵਾਲੇ ਡਿਜ਼ਾਈਨ ਆ ਜਿਹ 'ਚ ਆਪਾਂ ਸਿੰਗਲ ਸਿੰਗਲ ਪੀਸ ਦਿਖਾਇਆ ਤੁਹਾਨੂੰ ਮੈਂ।
ਇਹ ਗ੍ਰੇ ਕਲਰ ਮਿਲੂਗਾ, ਸੇਮ ਨਿੱਕੀ ਬੂਟੀ ਦਾ ਡਿਜ਼ਾਈਨ ਆ ਇਹਦਾ। ਆਪਣੇ ਕੋਲ ਦੋ ਸੂਟ ਹਜੇ ਡੰਡੇ ਤੇ ਹੈਗੇ ਨੇ, ਸਾਰੇ ਇਸੇ ਤਰ੍ਹਾਂ ਹੀ ਆਉਂਦੇ ਨੇ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਲਾਈਟ ਜਿਹਾ ਲੈਮਨ ਸ਼ੇਡ। ਇਹ ਯੈਲੋ ਲੈਮਨ ਜਿਹਾ ਸ਼ੇਡ ਆ, ਬਿਲਕੁਲ ਹੀ ਫਿੱਕਾ ਜਿਹਨੂੰ ਕਹਿ ਦਈਏ। ਜੇ ਇਹਨੂੰ ਮੈਂ ਮਸਟਰਡ ਕਲਰ ਕਹੂੰਗੀ ਤਾਂ ਉਹ ਗੂੜ੍ਹੇ 'ਚ ਚਲਿਆ ਜਾਊਗਾ। ਇਹ ਲੈਮਨ ਸ਼ੇਡ ਆ, ਬਿਲਕੁਲ ਇੰਗਲਿਸ਼ ਜਿਹਾ ਕਲਰ ਆ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਸੋ ਫਟਾਫਟ ਲੈ ਲਓ ਸਕਰੀਨਸ਼ਾਟ ਤਾਂ ਕਿ ਤੁਹਾਡੀ ਪਸੰਦ ਦਾ ਡਿਜ਼ਾਈਨ ਤੁਹਾਨੂੰ ਮਿਲ ਸਕੇ। ਲਓ ਜੀ, ਨੈਕਸਟ ਪ੍ਰਿੰਟ ਵੀ ਦਿਖਾ ਦਿੰਨੇ ਆ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਬਲੈਕ ਇਹਦਾ ਹੈਗਾ ਬੇਸ ਬਲੈਕ। ਇਹ ਵੀ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ। ਲਓ, ਨਿੱਕੀ ਨਿੱਕੀ ਬੂਟੀ ਆ, ਦੇਖੋ ਸਾਰਾ ਬਹੁਤ। ਇਹ ਵੀ ਸਿੰਗਲ ਸੂਟ ਆ ਆਪਣੇ ਕੋਲੇ ਇਸ ਤਰ੍ਹਾਂ। ਇਹਦੇ ਵਿੱਚ ਕਲਰ ਚਾਰ ਨੇ, ਦੋ ਤਾਂ ਆਪਣੇ ਕੋਲੇ ਡੰਡਿਆਂ ਦੇ ਉੱਪਰ ਹੈਗੇ ਨੇ ਤੇ ਦੋ ਦੇ ਵਿੱਚ ਸਿੰਗਲ ਸਿੰਗਲ ਪੀਸ ਰਹਿ ਗਿਆ ਵਾ। ਇਹਨਾਂ ਦੀਆਂ ਕੰਨੀਆਂ ਤੋਂ ਇਹਨਾਂ ਦੇ ਕਲਰਾਂ ਦਾ ਜ਼ਿਆਦਾ ਪਤਾ ਲੱਗਦਾ। ਜਿਵੇਂ ਇਹ ਬਲੈਕਿਸ਼ ਬਲੂ ਜਿਹਾ ਕਲਰ ਆ, ਇਹ ਵੀ ਬਹੁਤ ਪਿਆਰਾ। ਦੇਖੋ, ਪੀਸ ਤਾਂ ਇੰਨੇ ਸੋਹਣੇ ਸੋਹਣੇ ਆ, ਬਣੇ ਹੋਏ ਪੀਸਾਂ ਜਿਹੜੀ ਲੁੱਕ ਆਉਣੀ ਆ ਉਹ ਵੀ ਬਹੁਤ ਸੋਹਣੀ ਆਉਣੀ ਆ, ਬਹੁਤ ਪਿਆਰੀ ਆਉਣੀ ਆ। ਇਹ ਵੀ ਪ੍ਰਿੰਟਿੰਗ। ਸੋ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਪ੍ਰਿੰਟਿੰਗਾਂ ਤੁਸੀਂ ਚੈੱਕ ਕਰ ਲਓ ਜਿਹੜੀਆਂ ਹੈਗੀਆਂ ਨੇ, ਬਹੁਤ ਸੋਹਣੀਆਂ। ਇਹ ਹੈਗਾ ਪ੍ਰੋਪਰ ਬਲੈਕ ਕਲਰ। ਉਹ ਜਿਹੜਾ ਸੀਗਾ ਉਹ ਬਲੂ ਕਲਰ ਸੀ, ਉਹਦਾ ਬੇਸ ਬਲੂ ਸੀ, ਉੱਪਰ ਪ੍ਰਿੰਟਿੰਗ ਸਾਰੀ ਸੇਮ ਰਹੂਗੀ। ਬਲੈਕ ਕਲਰ ਜਿਹੜਾ ਮਰਜ਼ੀ ਲੈ ਲਿਓ, ਜ਼ਿਆਦਾ ਫਰਕ ਨਹੀਂ ਹੈਗਾ। ਤੇ ਜਿਹੜੇ ਆਹ ਇਹਦੇ ਉੱਪਰ ਆ ਡੰਡਿਆਂ ਦੇ ਉੱਪਰ, ਇਹ ਹੈਗਾ ਇੱਕ ਪਰਪਲ ਸ਼ੇਡ ਆ। ਦੇਖੋ, ਇਹਦੀ ਕੰਨੀ ਤੋਂ ਪਤਾ ਲੱਗੂਗਾ, ਇਦਾਂ ਦਾ ਕਾਫੀ ਪਰਪਲ ਜਿਹਾ ਸ਼ੇਡ ਆ ਆਹ ਵਾਲਾ। ਇਹਦਾ ਬੇਸ ਇਦਾਂ ਦਾ, ਉੱਪਰ ਸਾਰੀ ਬੂਟੀ ਆ ਜਿਹੜੀ ਉਹ ਸੇਮ ਰਹੂਗੀ, ਉਹ ਸੇਮ ਹੀ ਮਿਲੂਗੀ ਤੁਹਾਨੂੰ। ਆ ਲਓ, ਪ੍ਰਿੰਟਿੰਗ ਸਾਰੀ ਸੇਮ ਰਹੂਗੀ। ਇੱਕ ਇਹਦੇ ਵਿੱਚ ਮਿਲੂਗਾ ਵਾਈਨ ਪਰਪਲ ਆ, ਇੱਕ ਪ੍ਰੋਪਰ ਪਰਪਲ ਆ, ਇਦਾਂ ਜੇ ਆ ਇਹ ਦੋਨੇ ਕਲਰ। ਆ ਲਓ, ਇਹਦੀ ਵੀ ਤੁਹਾਨੂੰ ਮੈਂ ਆ ਦਿਖਾ ਦਿੰਨੀ ਆ। ਆ ਦੇਖੋ, ਇਹ ਦੇਖਣ ਨੂੰ ਤੁਹਾਨੂੰ ਕੈਮਰੇ 'ਚ ਦੋਨੇ ਲੱਗਦੀਆਂ ਹੋਣਗੀਆਂ ਕਾਫੀ ਜੀਆਂ, ਪਰ ਇਹ ਕਾਫੀ ਜੀ ਨਹੀਂ, ਥੋੜਾ ਜਿਹਾ ਜਿਵੇਂ ਆਹ ਵਾਲਾ ਹੈਗਾ, ਆਹ ਵਾਲਾ ਪਰਪਲ ਆ, ਡਾਰਕ ਜਿਹਾ ਕਲਾਉਂਜੀ 'ਚ ਪਰਪਲ ਹੁੰਦਾ, ਆਹ ਵਾਲਾ ਜਿਹੜਾ ਹੁੰਦਾ ਥੋੜਾ ਜਿਹਾ ਲਾਈਟ ਪਰਪਲ ਲਾਲੀ ਜੀ 'ਚ ਹੁੰਦਾ, ਉਦਾਂ ਦਾ ਥੋੜਾ ਥੋੜਾ ਫਰਕ ਆ। ਜਿਹੜਾ ਤੁਹਾਨੂੰ ਚਾਹੀਦਾ ਉਹ ਤੁਸੀਂ ਦੱਸ ਦਿਓ। ਵੈਸੇ ਕੁਝ ਖਾਸ ਫਰਕ ਨਹੀਂ, ਕਿਉਂਕਿ ਸਾਰਾ ਬੂਟੀ ਨਾਲ ਭਰਿਆ ਹੋਇਆ, ਬੇਸ ਤਾਂ ਇਹਦਾ ਜ਼ਿਆਦਾ ਦਿੰਦਾ ਹੀ ਨਹੀਂ ਹੈਗਾ, ਸਾਰਾ ਇਹ ਬੂਟੀਆਂ ਦੇ ਨਾਲ ਭਰੇ ਹੋਏ ਨੇ ਬਿਲਕੁਲ ਹੀ। ਲਓ ਜੀ, ਇੱਕ ਤੁਹਾਨੂੰ ਪ੍ਰਿੰਟ ਦਿਖਾਉਣੀ ਆ ਮੈਂ ਅੰਬੀ ਵਾਲਾ। ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹ ਪ੍ਰਿੰਟ ਦਾ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਰਹਿ ਗਿਆ। ਇਹਦੇ ਵਿੱਚ ਹੁਣ ਆਪਣੇ ਕੋਲ ਹੋਰ ਅਦਰ ਸੂਟ ਨਹੀਂ। ਇਹਦੇ ਵਿੱਚ ਕਲਰ ਤਿੰਨ ਨੇ, ਤਿੰਨਾਂ ਦਾ ਸਿੰਗਲ ਸਿੰਗਲ ਸੂਟ ਹੈਗਾ। ਦੇਖੋ, ਅੰਬੀ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਪਿਆਰਾ।
ਡਿਜ਼ਾਈਨਿੰਗ ਬਹੁਤ ਸੋਹਣੀ ਆ, ਕਲਰ ਵੀ ਇਹਦੇ ਸਾਰੇ ਜਿਹੜੇ ਆਉਣਗੇ ਇੰਗਲਿਸ਼ ਕਲਰ ਆਉਣਗੇ, ਪ੍ਰੋਪਰ ਇੰਗਲਿਸ਼ ਕਲਰ ਤੁਹਾਨੂੰ ਮਿਲਣਗੇ ਇਹਦੇ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ ਦੋ। ਜਿਹੜਾ ਇਹ ਆਪਾਂ ਖੋਲ੍ਹੇ ਸੀਗਾ, ਦਿਖਾਇਆ ਤੁਹਾਨੂੰ, ਇਹ ਗ੍ਰੇ ਜਿਹਾ ਕਲਰ ਆ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਆ ਲਓ ਆਫ ਵਾਈਟ ਕਲਰ, ਇਹ ਵੀ ਅੰਬੀ ਦਾ ਡਿਜ਼ਾਈਨ ਆ। ਇੱਕ ਇਹਦੇ ਵਿੱਚ ਕਲਰ ਹੈਗਾ ਜੀ ਪਿਸਤਾ ਗ੍ਰੀਨ ਕਲਰ, ਇੱਕ ਹੈਗਾ ਪਿਸਤਾ ਗ੍ਰੀਨ ਕਲਰ। ਦੇਖੋ ਕਲਰਿੰਗਾਂ ਬਹੁਤ ਸੋਹਣੀਆਂ, ਪ੍ਰਿੰਟਿੰਗਾਂ ਵੀ ਬਹੁਤ ਸੋਹਣੀਆਂ, ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ। ਤੁਸੀਂ ਖੁਦ ਸੋਚੋਗੇ ਇਹੀ ਸੂਟ ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਆਰਾਮ ਦੇ ਨਾਲ ਸੇਲ ਹੋ ਰਿਹਾ। ਜਦੋਂ ਆਪਾਂ ਕਟਵਾਉਂਦੇ ਆ ਥਾਨਾਂ ਤੋਂ ਜਾ ਕੇ 1000, ਜ਼ਿਆਦਾ ਤੋਂ ਜ਼ਿਆਦਾ 1200, ਨਹੀਂ ਤਾਂ 1500 ਆਰਾਮ ਦੇ ਨਾਲ ਜਿੰਨਾ, ਕਿਉਂਕਿ ਕੱਪੜਾ ਹੀ ਇੰਨਾ ਜ਼ਿਆਦਾ ਵਧੀਆ, ਇੰਨਾ ਸੋਹਣਾ ਵਾ ਨਾ ਵੀ ਤੁਸੀਂ ਖੁਦ ਕਹੋਗੇ। ਕੈਮਰਿਕ ਦੇ ਸੂਟਾਂ ਨੂੰ ਛੱਡ ਕੇ ਜਦੋਂ ਭੈਣਾਂ ਇੱਧਰ ਮੇਰੇ ਕੈਮਰਿਕ ਦੀ ਢੇਰੀ ਲੱਗੀ ਹੋਈ ਆ, ਉਹਨੂੰ ਛੱਡ ਕੇ ਜਦੋਂ ਉੱਧਰ ਨੂੰ ਜਾਂਦੀਆਂ ਨੇ, ਇਹ ਸਾਰੇ ਰੋਲ ਉੱਧਰ ਲੱਗੇ ਹੁੰਦੇ ਨੇ, ਤਾਂ ਭੈਣਾਂ ਕਹਿੰਦੀਆਂ ਨਹੀਂ ਇਹਨਾਂ 'ਚੋਂ ਹੀ ਕੱਟ ਦਿਓ ਜੀ। ਇੰਨਾ ਸੋਹਣਾ, ਇੰਨਾ ਵਧੀਆ, ਇੰਨਾ ਲਾਈਟ weight ਆ, ਇੰਨਾ ਸਕੂਨਦਾਰ ਆ ਫੈਬਰਿਕ, ਬਹੁਤ ਸੋਹਣੀ ਕਲੈਕਸ਼ਨ ਆਈ ਹੋਈ ਆ ਇਹ। ਲੋ ਇੱਕ ਪ੍ਰਿੰਟ ਤੁਹਾਨੂੰ ਆਹ ਵਾਲਾ ਮਿਲੂਗਾ, ਇਹ ਵੀ ਬਹੁਤ ਸੋਹਣਾ ਪ੍ਰਿੰਟਿੰਗ ਆ, ਇਹ 3D print ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਇਹ ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਚਾਹੀਦਾ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਤੁਹਾਨੂੰ ਮਿਲ ਸਕੇ ਸੂਟ। ਤੇ ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈਗਾ ਜੀ ਆ ਲਓ ਬਲੂ ਕਲਰ ਦਾ, ਇਹ ਵੀ ਬਹੁਤ ਸੋਹਣਾ। ਦੇਖੋ ਕਲੈਕਸ਼ਨਾਂ ਤਾਂ ਇੰਨੀਆਂ ਸੋਹਣੀਆਂ, ਮੈਨੂੰ ਲੱਗਦਾ ਕਿ ਮੈਂ ਹੀ ਸਾਰਿਆਂ ਚੋਂ ਇੱਕ ਇੱਕ ਸਮਾ ਕੇ ਪਾ ਲਾਂ। ਬਹੁਤ ਸੋਹਣੀ ਫੀਲ ਆ ਕੱਪੜੇ ਦੀ, ਬਹੁਤ ਹੀ ਪਿਆਰੀ। ਆ ਲਓ ਇਹ ਬਲੂ ਕਲਰ ਆ, ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ, ਬ੍ਰਾਈਟ ਜਿਹਾ ਵਾ। ਸੋ ਇਹ ਸੀਗੀ ਅੱਜ ਦੀ ਆਪਣੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਆ ਤੇ ਸੁਪਰ ਹਿੱਟ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਇਦਾਂ ਇਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਬ੍ਰਾਂਡ ਤੁਹਾਨੂੰ ਦੇਖਣ ਨੂੰ ਮਿਲੂਗਾ, ਹਰ ਤਰ੍ਹਾਂ ਦੀ ਰੇਂਜ ਆਪਾਂ ਲੈ ਕੇ ਆਉਂਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਜਾਇਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।